ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਪੰਜਾਬ ਦੀ ਵੰਡ ਦੀ ਕਹਾਣੀ, ਲੇਖਕ ਕੁਲਵੰਤ ਘੋਲੀਆ ਜੀ। ਉਮੀਦ ਹੈ ਤੁਹਾਨੂੰ ਇਹ ਦੁਖਦਾਈ ਕਹਾਣੀ ਬੜੀ ਪਸੰਦ ਆਵੇਗੀ। ਜ਼ਿੰਦਗੀ ਦੇ ਅਖੀਰਲੇ ਪਲਾਂ ਵਿੱਚ ਕੁਝ ਖਾਲੀ-ਖਾਲੀ ਜਾਪਦਾ ਹੈ। ਅਧੂਰੇ ਸਵਾਲਾਂ ਦੇ ਜਵਾਬ ਲੱਭਣ 'ਚ ਉਲਝਿਆ ਰਹਿੰਦਾ ਹੈ। ਆਖਰ ਕੌਣ ਏ ਕਸੂਰਵਾਰ? ਪਤਾ ਨਹੀਂ। ਹਾਂ, ਮੈਨੂੰ ਇੰਨਾ ਪਤਾ ਹੈ ਕਿ ਉਸ ਦਿਨ ਸ਼ਾਇਦ ਉਸ ਦੀ ਅੱਖ ਕਿਸੇ ਪੁਰਾਣੀ ਯਾਦ ਨੇ ਭਰ ਦਿੱਤੀ ਸੀ। ਅਣਜਾਣ ਸੀ, ਸਮਝ ਨਹੀਂ ਸਕਿਆ ਉਹਨਾਂ ਹੰਝੂਆਂ ਦਾ ਮੁੱਲ। ਤੜਫਦਾ ਹਾਂ ਹੁਣ ਉਸ ਆਖਰੀ ਗਲਵੱਕੜੀ ਨੂੰ। ਓਏ ਮੇਰਾ ਪੁੱਤ, ਸ਼ਾਇਦ ਆਖਰੀ ਵਾਰ ਉਸ ਦੇ ਮੂੰਹੋਂ ਇਹੀ ਸੁਣਿਆ ਸੀ। ਧੁਰ ਅੰਦਰ ਖਾਲੀਪਣ, ਪਰ ਬਾਹਰੋਂ ਭਰਿਆ ਪਿਆ ਸੀ। ਦੋਨੇ ਧੀ ਪੁੱਤ ਵਿਆਹ ਦਿੱਤੇ, ਆਪੋ ਆਪਣੀ ਵਧੀਆ ਜ਼ਿੰਦਗੀ ਬਸਰ ਕਰ ਰਹੇ ਸੀ। ਇੱਕ ਪਰੀਆਂ ਵਰਗੀ ਪੋਤੀ ਤੇ ਪੋਤਾ, ਧੀਆਂ ਵਰਗੀ ਨੂੰਹ ਰਾਣੀ। ਸਰਕਾਰੀ ਨੌਕਰੀ ਖਤਮ ਕਰ ਹੁਣ ਆਰਾਮ ਦੀ ਆਰਾਮ, ਆਰਾਮ ਹੀ ਆਰਾਮ। ਹੋਰ ਭਲਾ ਇਨਸਾਨ ਨੂੰ ਉਮਰ ਦੇ ਇਸ ਪੜਾਅ ਤੇ ਆ ਕੇ ਹੋਰ ਕੀ ਚਾਹੀਦਾ ਹੈ? ਅਕਸਰ ਘਰ ਦੀ ਛੱਤ ਤੇ ਚੜ੍ਹਦਾ ਤਾਂ ਉਦਾਸ ਹੋ ਜਾਂਦਾ। ਦੂਰ ਦੂਰ ਤੱਕ ਨਜ਼ਰ ਮਾਰਦਾ ਤਾਂ ਘਰ ਘੱਟ, ਮਕਾਨ ਜ਼ਿਆਦਾ ਦਿਖਾਈ ਦਿੰਦੇ। ਇਹ ਖੁੱਲ੍ਹੇ ਵਿਹੜੇ, ਕੱਚੇ ਘਰ, ਆਪਸੀ ਭਾਈਚਾਰਾ, ਬਿਨਾਂ ਜਾਤਾਂ ਪਾਤਾਂ ਵਾਲਾ ਇੱਕੋ ਲਹੂ, ਇੱਕੋ ਮਿੱਟੀ ਕਿਤੇ ਨਾ ਦਿਖਦੇ। ਕਿੰਨਾ ਕਿੰਨਾ ਚਿਰ ਲਹਿੰਦੇ ਵਾਲੇ ਪਾਸੇ ਤੱਕਦਾ ਰਹਿੰਦਾ। ਮੈਂ ਰੱਬ ਨੂੰ ਮੰਨਦਾ ਹਾਂ, ਪਰ ਉਸ ਲਈ ਉਸ ਦੇ ਅੱਲਾ ਨੂੰ ਵੀ ਯਾਦ ਕਰਦਾ ਹਾਂ। ਦੋਵੇਂ ਹੱਥ ਅੱਡ ਦੁਆਵਾਂ ਮੰਗਦਾ, ਜੰਨਤ ਨਸੀਬ ਹੋਵੇ ਉਸ ਰੂਹ ਨੂੰ, ਤੇ ਸ਼ੁਕਰਾਨਾ ਕਰ ਅੱਖ ਭਰ ਜਾਂਦੀ। ਗੱਲ ਸੰਨ 47 ਤੋਂ ਪਹਿਲਾਂ ਦੀ ਏ, ਜਦੋਂ ਇੱਕ ਹੀ ਪੰਜਾਬ ਸੀ, ਕੋਈ ਹੱਦਾਂ ਸਰਹੱਦਾਂ ਨਹੀਂ ਸੀ। ਬਾਪੂ ਦਾ ਦੇਸੀ ਦਵਾਖਾਨਾ ਸੀ ਤੇ ਆਮ ਹੀ ਲਾਹੌਰੋਂ ਦਿੱਲੀ ਤੇ ਦਿੱਲੀ ਤੋਂ ਲਾਹੌਰ ਦਵਾਈਆਂ ਲੈਣ ਜਾਣਾ ਹੁੰਦਾ। ਬੇਬੇ ਨੇ ਬਥੇਰਾ ਆਖਣਾ, ਆਪਦੇ ਬਾਪੂ ਨਾਲ ਕੰਮ ਕਰਵਾਇਆ ਕਰ, ਦਵਾਖਾਨੇ ਬੈਠਿਆ ਕਰ, ਕੁਝ ਨੁਸਖੇ ਸਿੱਖ ਲਏਂਗਾ। ਪਰ ਮੇਰਾ ਮਨ ਨਹੀਂ ਸੀ ਕਰਦਾ ਦਵਾਖਾਨੇ ਬੈਠਣ ਨੂੰ। ਉਹਨੇ ਦਿਨੀਂ ਅਸਲਮ ਖਾਨ ਮੰਨਿਆ ਪਰਮੰਨਿਆ ਭਲਵਾਨ ਹੁੰਦਾ ਸੀ। ਬੜੀ ਚੜ੍ਹਾਈ ਸੀ ਉਸਦੀ। ਸੁਣਿਆ ਸੀ 15 ਕਿੱਲੋ ਦੇਸੀ ਘਿਓ ਦਾ ਪੀਪਾ ਇੱਕ ਹਫ਼ਤੇ ਵਿੱਚ ਖਾਲੀ ਕਰ ਦਿੰਦਾ ਸੀ। ਪਾਣੀ ਵਾਂਗੂੰ ਪੀਂਦਾ ਸੀ ਘਿਓ, ਤਾਂਹੀਓਂ ਤਾਂ ਇੰਨਾ ਤਕੜਾ ਸੀ। ਅਖਾੜੇ ਵਿੱਚ ਕਹਿੰਦੇ ਕਹਾਉਂਦੇ ਪੇਸ਼ਾਵਰ ਦੇ ਨਬੀ ਖਾਂ ਨੂੰ ਜਦੋਂ ਪਹਿਲੀ ਵਾਰ ਚਿੱਤ ਕੀਤਾ ਤਾਂ ਉਦੋਂ ਤੋਂ ਹੀ ਅਸਲਮ ਦੀ ਝੰਡੀ ਰਹੀ। ਚੜ੍ਹਦੇ ਲਹਿੰਦੇ ਚਾਰੇ ਪਾਸੇ ਨਾਂ ਬੋਲਦਾ ਸੀ ਅਸਲਮ ਦਾ। ਮੈਂ ਵੀ ਪਹਿਲਵਾਨ ਬਣਨਾ ਚਾਹੁੰਦਾ ਸੀ, ਪਰ ਘਰ ਦੀ ਆਰਥਿਕ ਹਾਲਤ ਠੀਕ ਠਾਕ ਹੀ ਸੀ ਤੇ ਪਹਿਲਵਾਨ ਬਣਨ ਲਈ ਸਰੀਰ ਨੂੰ ਲੋੜੀਂਦੀ ਖੁਰਾਕ ਕਿੱਥੋਂ ਦਿੰਦਾ?
ਮੈਂ ਆਮ ਹੀ ਲਾਹੌਰ ਦੇ ਬਲੋਚ ਵਾਲਾ ਪਿੰਡ ਵਿੱਚ ਅਖਾੜਾ ਦੇਖਣ ਜਾਂਦਾ ਹੁੰਦਾ ਸੀ। ਪਹਿਲਵਾਨਾਂ ਨੂੰ ਘੁਲਦੇ ਦੇਖਦਾ, ਦਾਅ ਪੇਚ ਤੇ ਭੇਦ ਸਿੱਖਦਾ। ਬਾਹਰ ਬੈਠੇ ਦਾ ਵੀ ਮੇਰਾ ਓਨਾ ਹੀ ਜ਼ੋਰ ਲੱਗ ਜਾਂਦਾ, ਜਿੰਨਾ ਅਖਾੜੇ ਅੰਦਰ ਪਹਿਲਵਾਨ ਦਾ ਲੱਗ ਜਾਂਦਾ ਸੀ। ਅਸਲ ਰੂਹ ਤੋਂ ਪਿਆਰ ਕਰਦਾ ਸੀ ਮੈਂ ਪਹਿਲਵਾਨੀ ਨੂੰ। ਬਾਪੂ ਅਕਸਰ ਝਿੜਕਦਾ, "ਇਸ ਨਿਕੰਮੇ ਨੇ ਕੁਝ ਨਹੀਂ ਕਰਨਾ। ਕਿੰਨੀ ਵਾਰੀ ਕਿਹਾ, ਦਵਾਖਾਨੇ ਬੈਠ ਜਾ, ਇਸ ਭਲਵਾਨੀ ਨੇ ਕੁਝ ਨਹੀਂ ਦੇਣਾ ਤੈਨੂੰ।" ਅੱਜ ਤਾਂ ਮੈਨੂੰ ਵੀ ਪਤਾ ਸੀ ਕਿ ਬਾਪੂ ਡੰਡਾ ਚੱਕੂ ਤੇ ਮੈਂ ਪਹਿਲਾਂ ਵਾਂਗੂੰ ਸਾਡੇ ਹੀ ਮੁਹੱਲੇ ਵਿੱਚ ਰਹਿੰਦੇ ਰਸ਼ੀਦ ਖਾਨ ਦੇ ਬੱਕਰੀਆਂ ਵਾਲੇ ਬਾੜੇ ਵਿੱਚ ਜਾ ਲੁਕਿਆ। ਵੈਸੇ ਵੀ ਸਾਰੇ ਉਸ ਨੂੰ ਖਾਨ ਸਾਹਿਬ ਕਹਿੰਦੇ ਸੀ ਸਾਰੇ, ਪਰ ਬਜ਼ੁਰਗ ਹੋਣ ਕਰਕੇ ਉਸ ਨੂੰ ਬਾਬਾ ਜੀ ਕਹਿੰਦੇ ਸੀ। ਪਰ ਪਤਾ ਨਹੀਂ ਅੱਜ ਬਾਪੂ ਨੂੰ ਕਿੱਥੋਂ ਕਨਸੋਹ ਮਿਲ ਗਈ ਤੇ ਆਣ ਬੱਕਰੀਆਂ ਵਿੱਚ ਹੀ ਢਾਹ ਲਿਆ। ਮੈਂ ਤਾਂ ਘੱਟ ਰੌਲਾ ਪਾਇਆ, ਪਰ ਬੱਕਰੀਆਂ ਨੇ ਜ਼ਿਆਦਾ ਰੌਲਾ ਚੱਕ ਦਿੱਤਾ। ਬੱਕਰੀਆਂ ਦਾ ਰੌਲਾ ਸੁਣ ਖਾਨ ਬਾਬਾ ਵੀ ਆਪਣੇ ਕਮਰੇ ਵਿੱਚੋਂ ਬਾਹਰ ਨਿਕਲ ਆਇਆ। ਦੂਰੋਂ ਹੀ ਆਵਾਜ਼ ਮਾਰੀ, "ਸਰਦਾਰ ਜੀ, ਰੁਕ ਜਾਓ, ਨਾ ਮਾਰੋ ਮੁੰਡੇ ਨੂੰ।" ਤੇ ਖਾਨ ਬਾਬੇ ਨੇ ਮੈਨੂੰ ਬਾਪੂ ਕੋਲੋਂ ਛੁਡਵਾ ਲਿਆ। "ਸਰਦਾਰਾ, ਕਿਉਂ ਕੁੱਟੀ ਜਾਨਾ ਜਵਾਕ ਨੂੰ?" ਬਾਪੂ ਨੇ ਡੰਡਾ ਚੁੱਕ ਦਿੱਤਾ ਤੇ ਡੰਡਾ ਸੁੱਟ ਦਿੱਤਾ ਤੇ ਮੱਥੇ ਤੇ ਫਿਕਰ ਦੀਆਂ ਲਕੀਰਾਂ ਲਿਆ ਬੋਲਿਆ, "ਖਾਨ ਸਾਹਿਬ, ਤੁਸੀਂ ਕਿਹੜਾ ਓਪਰੇ ਹੋ? ਤੁਹਾਡੇ ਕੋਲੋਂ ਕੀ ਓਹਲਾ ਹੈ? ਦਵਾਖਾਨੇ 'ਚ ਕਿਹੜੀ ਕਮਾਈ, ਮਸਾਂ ਰੋਟੀ ਜੋਗਾ ਹੀਲਾ ਵਸੀਲਾ ਹੁੰਦਾ ਹੈ ਤੇ ਇਹ ਜਨਾਬ ਕੋਈ ਕੰਮ ਨਹੀਂ ਕਰਦਾ ਅਤੇ ਉੱਤੋਂ ਕਹਿੰਦਾ ਹੈ ਮੈਂ ਪਹਿਲਵਾਨ ਬਣਨਾ ਹੈ। ਹੁਣ ਤੁਸੀਂ ਦੱਸੋ ਖਾਨ ਸਾਹਿਬ, ਮੈਂ ਕੀ ਕਰਾਂ?" ਖਾਨ ਬਾਬੇ ਨੇ ਮੇਰੇ ਸਿਰ ਤੇ ਪਿਆਰ ਨਾਲ ਹੱਥ ਫੇਰਿਆ, "ਪਹਿਲਵਾਨ ਬਣਨਾ ਹੈ ਇਹ ਤਾਂ ਆ ਜਾ ਫਿਰ।" ਖਾਨ ਸਾਹਿਬ ਨੇ ਬਾਪੂ ਨੂੰ ਸਮਝਾਇਆ ਕਿ ਮੇਰੇ ਕੋਲ ਬਹੁਤ ਬੱਕਰੀਆਂ ਤੇ ਕੁਝ ਮੱਝਾਂ ਨੇ। ਬਜ਼ੁਰਗ ਸਰੀਰ ਹੋਣ ਕਾਰਨ ਹੁਣ ਉਹਨਾਂ ਤੋਂ ਓਨਾ ਕੰਮ ਨਹੀਂ ਸੀ ਹੁੰਦਾ ਤੇ ਬੱਕਰੀਆਂ ਤੇ ਮੱਝਾਂ ਨੂੰ ਚਾਰ ਲਿਆਇਆ ਕਰੇਗਾ। ਦੁੱਧ ਲੱਸੀ ਸੁੱਖ ਨਾਲ ਵਾਧੂ ਹੈ। ਮੇਰਾ ਤਾਂ ਇਹੋ ਹੈ ਰੋਜੀ ਰੋਟੀ ਦਾ ਸਾਧਨ, ਤੇ ਹੁਣ ਥੋੜ੍ਹਾ ਘੱਟ ਕਮਾ ਲਵਾਂਗੇ। ਲਓ ਜੀ, ਉਸ ਦਿਨ ਤੋਂ ਆਪਾਂ ਵੀ ਪਹਿਲਵਾਨੀ ਦੇ ਅਖਾੜੇ ਵਿੱਚ ਪੈਰ ਧਰ ਦਿੱਤਾ। ਰੋਜ਼ ਬੱਕਰੀਆਂ ਚਾਰਨ ਜਾਂਦਾ, ਜਦ ਮਨ ਕਰਨਾ ਬੱਕਰੀ ਦਾ ਦੁੱਧ ਕੱਢਣਾ ਤੇ ਰੱਜ ਕੇ ਪੀਣਾ। ਸਾਰਾ ਸਾਰਾ ਦਿਨ ਕਸਰਤ ਕਰਦੇ ਰਹਿਣਾ। ਪਰ ਜਦ ਅਸਲਮ ਪਹਿਲਵਾਨ ਦੀ 15 ਕਿੱਲੋ ਦੇ ਦੇਸੀ ਘਿਓ ਵਾਲੀ ਗੱਲ ਯਾਦ ਆਉਂਦੀ ਤਾਂ ਲੱਗਦਾ ਕਿ ਬੱਕਰੀਆਂ ਦੇ ਦੁੱਧ ਨਾਲ ਕੁਝ ਨਹੀਂ ਬਣਨਾ, ਘਿਓ ਤਾਂ ਖਾਣਾ ਹੀ ਪੈਣਾ ਹੈ। ਤੇ ਮੈਨੂੰ ਪਤਾ ਸੀ ਕਿ ਬਾਬੇ ਦੇ ਕਮਰੇ ਵਿੱਚ ਤਿੰਨ ਵੱਡੇ ਵੱਡੇ ਤੌੜੇ ਦੇਸੀ ਘਿਓ ਦੇ ਭਰੇ ਰਹਿੰਦੇ ਨੇ, ਜਿਸ ਨੂੰ ਬਾਬਾ ਲਾਹੌਰ ਮੰਡੀ ਵੇਚਦਾ ਸੀ।
ਅੰਦਰ ਗੱਲ ਮੱਚਦੀ ਰਹਿੰਦੀ ਪਹਿਲਵਾਨ ਬਣਨ ਦੀ ਤੇ ਉਸੇ ਅੱਗ ਨੇ ਇੱਕ ਦਿਨ ਇੱਕ ਬੱਕਰੀ ਦਾ ਮੇਮਣਾ ਚੋਰੀ ਕਰਵਾ ਦਿੱਤਾ ਤੇ ਮੇਮਣਾ ਵੇਚ ਘਿਓ ਦਾ ਪੀਪਾ ਲਿਆ ਬੱਕਰੀਆਂ ਵਾਲੇ ਬਾੜੇ ਵਿੱਚ ਰੱਖ ਲਿਆ। ਰੋਜ਼ ਬਾਟੀ ਭਰ ਪੀ ਜਾਣਾ। ਕਸਰਤ ਤੇ ਧਿਆਨ ਦੇਣਾ ਤੇ ਸਰੀਰ ਵਿੱਚ ਲਚਕ ਆਉਣੀ ਸ਼ੁਰੂ ਹੋ ਗਈ। ਪਰ ਡਰ ਵੀ ਸਤਾਵੇ, ਜੇ ਖਾਨ ਬਾਬੇ ਨੂੰ ਪਤਾ ਲੱਗ ਗਿਆ ਤੇ ਫਿਰ? ਖੈਰ, ਉਹ ਘਿਓ ਵੀ ਮੈਂ ਕੁਝ ਦਿਨਾਂ ਵਿੱਚ ਹੀ ਖ਼ਤਮ ਕਰ ਦਿੱਤਾ। ਹੋਰ ਜ਼ਿਆਦਾ ਨਸ਼ੇ ਵਾਂਗ ਤਲਬ ਲੱਗਦੀ ਸੀ ਘਿਓ ਦੀ। ਜਦ ਕਦੇ ਬਾਬਾ ਕਿਤੇ ਬਾਹਰ ਜਾਂਦਾ ਤਾਂ ਬਾਬੇ ਦੇ ਕਮਰੇ ਵਿੱਚ ਜਾਂਦਾ ਤੇ ਤੌੜੇ ਵਿੱਚੋਂ ਘਿਓ ਕੱਢ ਕੇ ਪੀ ਜਾਂਦਾ। ਰੋਜ਼ ਅਖਾੜੇ ਵਿੱਚ ਪਹਿਲਵਾਨੀ ਕਰਦਾ। ਅੱਗੇ ਨਾਲੋਂ ਬਹੁਤ ਸੁਧਾਰ ਹੋ ਗਿਆ ਸੀ। ਪਤਾ ਨਹੀਂ ਲੱਗਿਆ ਕਦ ਬਾਬੇ ਨੇ ਤਿੰਨੇ ਤੌੜੇ ਖਾਲੀ ਕਰ ਦਿੱਤੇ। ਹੁਣ ਤਾਂ ਹੋਰ ਵੀ ਡਰ ਸਤਾਉਣ ਲੱਗਾ। ਫਿਰ ਇੱਕ ਦਿਨ ਜਦ ਬਾਬੇ ਨੇ ਘਿਓ ਵੇਚਣ ਜਾਣਾ ਸੀ ਤਾਂ ਦੇਖਿਆ ਤੌੜੇ ਖਾਲੀ ਨੇ। ਖਾਨ ਬਾਬਾ ਸੋਚਣ ਲੱਗਾ ਕਿ ਚੋਰ ਦਾ ਤਾਂ ਇਹ ਕੰਮ ਨਹੀਂ। ਫਿਰ ਜਦ ਬਾਬੇ ਨੇ ਮੇਰੇ ਵੱਲ ਤੱਕਿਆ ਤਾਂ ਬਾਬਾ ਸਮਝ ਗਿਆ। ਮੈਂ ਡਰਦਾ ਮਾਰਾ ਭੱਜ ਵਿਹੜੇ ਦੀ ਕੱਚੀ ਕੰਧ ਟੱਪਣ ਹੀ ਲੱਗਾ ਕਿ ਬਾਬੇ ਨੇ ਆਵਾਜ਼ ਮਾਰੀ, "ਰੁਕ ਜਾ ਪੁੱਤ, ਸੱਚ ਦੱਸ, ਘਿਓ ਤੂੰ ਖਾਧਾ ਹੈ?" ਮੈਂ ਨੀਵੀਂ ਪਾ ਬਾਬੇ ਦੇ ਕੋਲ ਆ ਗਿਆ। ਨਜ਼ਰ ਮਿਲਾਉਣ ਦੀ ਹਿੰਮਤ ਨਹੀਂ ਸੀ ਬਾਬੇ ਨਾਲ ਤੇ ਮੈਂ ਬਾਬੇ ਨੂੰ ਦੱਸ ਦਿੱਤਾ ਕਿ ਘਿਓ ਮੈਂ ਖਾਧਾ ਹੈ। ਖਾਨ ਬਾਬਾ ਕਦੇ ਮੈਨੂੰ ਦੇਖਦਾ ਤੇ ਕਦੇ ਤਿੰਨੇ ਤੌੜਿਆਂ ਨੂੰ ਖਾਲੀ ਪਿਆਂ ਨੂੰ। ਮਾਸ਼ਾ ਅੱਲਾ, ਇੰਨਾ ਆਖ ਖਾਨ ਬਾਬੇ ਦੀਆਂ ਅੱਖਾਂ ਵਿੱਚ ਅਜੀਬ ਜਿਹੀ ਚਮਕ ਆ ਗਈ। ਮੋਢੇ ਤੇ ਥਾਪੀ ਮਾਰ ਬਾਬੇ ਨੇ ਕਿਹਾ, "ਲੈ ਸ਼ੇਰਾ, ਘਿਓ ਦਾ ਮੁੱਲ ਜ਼ਰੂਰ ਮੋੜੀਂ। ਇਸ ਵਾਰ ਲਾਹੌਰ ਦੇ ਅਖਾੜੇ ਵਿੱਚ ਤੇਰੀ ਝੰਡੀ ਹੋਵੇ। ਜਾ ਮੇਰਾ ਸ਼ੇਰ, ਜਾ ਮੇਰਾ ਸ਼ੇਰ, ਕਰ ਤਿਆਰੀ ਅਖਾੜੇ ਵਿੱਚ ਜਾ ਕੇ।" ਮੈਂ ਖੁਸ਼ੀ ਮਾਰੇ ਭੱਜਿਆ, ਪਰ ਫੇਰ ਰੁਕ ਕੇ ਬਾਬੇ ਨੂੰ ਆਵਾਜ਼ ਮਾਰੀ, "ਬਾਬਾ, ਇੱਕ ਹੋਰ ਗੁਨਾਹ ਏ ਜੋ ਮੈਨੂੰ ਰਾਤ ਨੂੰ ਸੌਣ ਨਹੀਂ ਦਿੰਦਾ।" "ਦੱਸ ਪੁੱਤ, ਕੀ ਗੁਨਾਹ ਏ?" "ਬਾਬਾ, ਮੈਂ ਇੱਕ ਬੱਕਰੀ ਦਾ ਮੇਮਣਾ ਵੇਚ ਦਿੱਤਾ ਸੀ ਤੇ ਉਸ ਦਾ ਘਿਓ ਦਾ ਪੀਪਾ ਲਿਆ ਕੇ ਖਾ ਲਿਆ।" ਖਾਨ ਬਾਬੇ ਦੇ ਹਾਸੇ ਨਾਲ ਸਾਰਾ ਮੁਹੱਲਾ ਗੂੰਜ ਉੱਠਿਆ। ਪਹਿਲੀ ਤੇ ਆਖਰੀ ਵਾਰ ਬਾਬੇ ਨੂੰ ਇੰਨਾ ਖੁਸ਼ ਦੇਖਿਆ ਸੀ ਮੈਂ। "ਓਏ ਪੁੱਤ, ਮੇਰਾ ਪੁੱਤ!" ਤੇ ਖਾਨ ਬਾਬੇ ਨੇ ਮੈਨੂੰ ਗਲਵੱਕੜੀ ਪਾ ਲਈ। ਅੱਖਾਂ ਵਿੱਚ ਹੰਝੂ ਵਗ ਤੁਰੇ ਬਾਬੇ ਦੇ। ਸ਼ਾਇਦ ਕੋਈ ਪੁਰਾਣੀ ਯਾਦ ਤਾਜ਼ਾ ਹੋ ਗਈ। ਬਾਪੂ ਕਦੇ-ਕਦੇ ਦੱਸਦਾ ਹੁੰਦਾ ਸੀ ਕਿ ਖਾਨ ਸਾਹਿਬ ਦਾ ਵੀ ਹੱਸਦਾ-ਵਸਦਾ ਪਰਿਵਾਰ ਸੀ। ਇੱਕੋ ਇੱਕ ਮੁੰਡਾ ਸੀ, ਬਹੁਤ ਲਾਇਕ ਤੇ ਭਰ ਜਵਾਨੀ ਵਿੱਚ ਹੀ ਕਿਸੇ ਬਿਮਾਰੀ ਕਾਰਨ ਅੱਲਾ ਨੂੰ ਪਿਆਰਾ ਹੋ ਗਿਆ ਸੀ। ਉਸ ਤੋਂ ਬਾਅਦ ਬਾਬੇ ਦੀ ਘਰਵਾਲੀ ਵੀ ਬਾਬੇ ਨੂੰ ਛੱਡ ਕੇ ਇਸ ਜਹਾਨ ਤੋਂ ਤੁਰ ਗਈ ਸੀ ਤੇ ਖਾਨ ਬਾਬਾ ਉਸ ਦੀਆਂ ਆਹ ਬੱਕਰੀਆਂ ਹੀ ਰਹਿ ਗਈਆਂ। ਅੱਜ ਸ਼ਾਇਦ ਖਾਨ ਬਾਬੇ ਨੂੰ ਆਪਣੇ ਪੁੱਤ ਦੀ ਝਲਕ ਮੇਰੇ ਵਿੱਚੋਂ ਪੈ ਰਹੀ ਸੀ। ਖਾਨ ਬਾਬੇ ਨੇ ਹੋਰ ਘੁੱਟ ਕੇ ਜੱਫੀ ਪਾ ਲਈ ਤੇ ਬਾਬੇ ਦਾ ਉਹ ਆਖਰੀ ਸ਼ਬਦ ਅੱਜ ਵੀ ਮੈਨੂੰ ਦਰਦ ਦੇ ਰਿਹਾ ਹੈ, ਜਦ ਬਾਬੇ ਨੇ ਕਿਹਾ, ਪੁੱਤ, ਮੇਰਾ ਕੌਣ ਐ? ਤੇਰਾ ਹੀ ਆਹ ਸਭ ਕੁਛ। ਤੂੰ ਵੰਡ ਚਾਹੇ ਵੇਚ।" ਤੂੰ ਆਖ ਬਾਬਾ ਕਮਰੇ ਵਿੱਚ ਚਲਾ ਗਿਆ। ਸ਼ਾਇਦ ਉਸ ਦਿਨ ਮੈਂ ਆਖਰੀ ਵਾਰ ਉਸ ਦੀ ਜਿਉਂਦੀ ਜਾਗਦੀ ਰੂਹ ਨੂੰ ਦੇਖ ਰਿਹਾ ਸੀ। ਸਵੇਰ ਨੂੰ ਖਾਨ ਬਾਬਾ ਅੱਲ੍ਹਾ ਨੂੰ ਪਿਆਰਾ ਹੋ ਗਿਆ। ਮੈਨੂੰ ਇੰਜ ਮਹਿਸੂਸ ਹੁੰਦਾ ਜਿਵੇਂ ਮੇਰਾ ਇੱਕ ਬਾਪੂ ਮਰ ਗਿਆ ਹੋਵੇ। ਬਹੁਤ ਦੁੱਖ ਹੋਇਆ ਉਸ ਦਿਨ ਮੈਨੂੰ। ਅੰਦਰ ਜੋ ਅੱਗ ਮੱਚਦੀ ਸੀ, ਬਾਬਾ ਜਾਂਦਾ ਜਾਂਦਾ ਉਸ ਨੂੰ ਹੋਰ ਵਧਾ ਗਿਆ। ਦਿਨ ਰਾਤ ਇੱਕ ਕਰ ਦਿੱਤੀ ਤੇ ਆਖਰ ਬਾਬੇ ਦੇ ਘਿਓ ਦਾ ਬੁੱਲ ਮੋੜ ਦਿੱਤਾ। ਲਾਹੌਰ ਦੇ ਅਖਾੜੇ ਤੇ ਕਹਿੰਦੇ ਕਹਾਉਂਦੇ ਅਸਲਮ ਨੂੰ ਜਿੱਤ ਕੇ ਬਾਬੇ ਦੇ ਨਾਂ ਦੀ ਝੰਡੀ ਗੱਡ ਦਿੱਤੀ। ਦੂਰ ਦੂਰ ਤੱਕ ਰੌਲਾ ਪੈ ਗਿਆ ਕਿ ਅਸਲਮ ਦੀ ਗੋਡੀ ਲਵਾਉਣ ਵਾਲਾ ਜੰਮ ਪਿਆ ਏ। ਜੇ ਖਾਨ ਬਾਬਾ ਨਾ ਹੁੰਦਾ ਤਾਂ ਸ਼ਾਇਦ ਪਹਿਲਵਾਨ ਬਣਨਾ ਮੁਸ਼ਕਲ ਸੀ। ਤੇ ਜਲਦ ਹੀ ਮੈਨੂੰ ਖੇਡ ਕੋਟੇ ਵਿੱਚ ਸਰਕਾਰੀ ਨੌਕਰੀ ਮਿਲ ਗਈ ਤੇ ਆਖਰ ਉਹ ਕਾਲਾ ਦਿਨ ਆ ਹੀ ਗਿਆ ਜਦ ਹੱਸਦਾ ਵੱਸਦਾ ਪੰਜਾਬ ਜਾਤਾਂ ਪਾਤਾਂ ਮਜ਼ਹਬ ਦੀ ਭੱਠੀ ਵਿੱਚ ਝੋਕ ਦਿੱਤਾ। ਕਤਲੋ-ਗਾਰਤ ਹੋਈ, ਭਾਈਚਾਰਾ ਖਤਮ ਹੋ ਗਿਆ। ਮੁਸਲਮਾਨ ਸਿੱਖਾਂ ਨੂੰ ਮਾਰਨ ਲੱਗੇ ਤੇ ਸਿੱਖ ਮੁਸਲਮਾਨਾਂ ਨੂੰ। ਪਰ ਇਨਸਾਨ ਤਾਂ ਉਹੀ ਸੀ। ਮੇਰੇ ਬਾਪੂ ਵਰਗਾ ਸਰਦਾਰ ਤੇ ਖਾਨ ਬਾਬੇ ਵਰਗਾ ਮੁਸਲਮਾਨ। ਫਿਰ ਨਫ਼ਰਤ ਕਿੱਥੇ ਪੈਦਾ ਹੋਈ? ਸਮੇਂ ਦੀਆਂ ਸਰਕਾਰਾਂ ਨੇ ਫਾਇਦਾ ਚੁੱਕਿਆ ਤੇ ਪੰਜਾਬ ਦੇ ਦੋ ਟੁਕੜੇ ਕਰ ਦਿੱਤੇ। ਮੈਂ ਅੱਜ ਦੇ ਪੰਜਾਬ ਦੇ ਹਿੱਸੇ ਆਇਆ ਤੇ ਸਾਡਾ ਖਾਨ ਬਾਬਾ ਲਹਿੰਦੇ ਪੰਜਾਬ ਵਿੱਚ ਹੀ ਰਹਿ ਗਿਆ। ਅੱਖਾਂ ਭਰ ਆਈਆਂ ਉਸ ਪਵਿੱਤਰ ਰੂਹ ਨੂੰ ਯਾਦ ਕਰਕੇ, ਜਿਸ ਦੀ ਬਦੌਲਤ ਇਹ ਆਰਾਮ ਭਰੀ ਜ਼ਿੰਦਗੀ ਬਤੀਤ ਕਰ ਰਿਹਾ ਹਾਂ ਮੈਂ। ਅੱਲਾ ਜੰਨਤ ਬਖਸ਼ੇ ਉਸ ਰੂਹ ਨੂੰ। ਤੇ ਹੱਥ ਆਪਣੇ ਆਪ ਅੱਡੇ ਜਾਂਦੇ। ਦਾਦਾ ਜੀ, ਦਾਦੀ ਜੀ ਤੇ ਆਣ ਮੇਰੀ ਪੋਤੀ ਨੇ ਮੈਨੂੰ ਅਤੀਤ ਵਿੱਚੋਂ ਬਾਹਰ ਕੱਢਿਆ। ਭਰੀਆਂ ਅੱਖਾਂ ਸਾਫ਼ ਕਰ ਮੈਂ ਪੋਤੀ ਨੂੰ ਚੁੱਕ ਲਿਆ। "ਹਾਂ ਦੱਸ ਮੇਰਾ ਪੁੱਤ, ਕੀ ਗੱਲ ਏ?" "ਦਾਦਾ ਜੀ, ਵੀਰੇ ਨੇ ਮੇਰੀ ਟੌਫੀ ਖੋਹ ਲਈ ਐ।" ਮੈਂ ਥੋੜ੍ਹਾ ਹੱਸਿਆ ਤੇ ਦੋਵੇਂ ਬੱਚਿਆਂ ਨੂੰ ਕੋਲ ਬਿਠਾ ਲਿਆ ਤੇ ਉਹ ਅੱਧੀ ਅੱਧੀ ਟੌਫੀ ਵੰਡ ਦਿੱਤੀ। ਬੱਚੇ ਦੋਨੇ ਹੀ ਖੁਸ਼ ਹੋ ਗਏ। ਪਰ ਮੈਂ ਫਿਰ ਅਧੂਰੇ ਸਵਾਲਾਂ ਵਿੱਚ ਉਲਝ ਰਿਹਾ ਸੀ ਕਿ ਉਹ ਕਿਹੋ ਜਿਹੀ ਵੰਡ ਸੀ ਜਿਸ ਨੇ ਆਪਣਿਆਂ ਤੋਂ ਆਪਣਿਆਂ ਨੂੰ ਹੀ ਵੰਡ ਦਿੱਤਾ। ਮਨ ਉਦਾਸ ਹੋ ਜਾਂਦਾ ਹੈ। ਘਰਾਂ ਦੀ ਥਾਂ ਮਕਾਨਾਂ ਨੂੰ ਵੇਖ, ਕੰਧਾਂ ਹੀ ਕੰਧਾਂ ਵੰਡ ਦੀ ਪ੍ਰਤੀਕ ਬਣ ਮੇਰੇ ਜ਼ਖਮਾਂ ਨੂੰ ਹੋਰ ਛਲਨੀ ਕਰਦੀਆਂ। ਅੱਜ ਵੀ ਉਹੀ ਖੂਨ, ਉਹੀ ਮਿੱਟੀ, ਪਰ ਜਾਤਾਂ ਪਾਤਾਂ ਵਿੱਚ ਵੰਡ ਗਈ ਸਾਰੀ ਧਰਤੀ। ਕੀ ਹਰ ਮਸਲੇ ਦਾ ਹੱਲ ਵੰਡ ਹੀ ਹੈ? ਇਹ ਕਹਾਣੀ ਇੱਥੇ ਸਮਾਪਤ ਹੁੰਦੀ ਹੈ ਜੀ। ਕੁਲਵੰਤ ਘੋਲੀਆ ਜੀ ਦੀ ਇਹ ਰਚਨਾ ਬਹੁਤ ਪਸੰਦ ਆਈ ਹੋਵੇਗੀ ਤੁਹਾਨੂੰ। ਜ਼ਰੂਰ ਇਸ ਬਾਰੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੁਸੀਂ ਵੀ ਆਪਣੇ ਆਪਣੇ ਵਿਚਾਰ ਜ਼ਰੂਰ ਦੱਸਿਆ ਕਰੋ ਤਾਂ ਕਿ ਹੌਸਲਾ ਵੱਧ ਸਕੇ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।